ਇੱਕ 10 ਸਾਲ ਦੀ ਬੱਚੀ ਇਸ ਵਿਅਕਤੀ ਦਾ ਉਹਨਾਂ ਦੇ ਘਰ ਆਉਣਾ ਜਾਣਾ ਸੀਗਾ। ਉਸ ਬੱਚੀ ਦੇ ਨਾਲ ਇਸਨੇ ਘਰ ਬੁਲਾ ਕੇ ਉਹਦੇ ਨਾਲ ਮਤਲਬ ਜ਼ਬਰਦਸਤੀ ਬਲਾਤਕਾਰ ਕੀਤਾ। ਘਰ ਵਿੱਚ ਕੋਈ ਕੰਟਰੋਲ ਜਾਂ ਕੋਈ ਮਾਤਾ ਪਿਤਾ ਦਾ ਪੂਰਾ ਸਹਾਰਾ ਨਾ ਹੋਣ ਕਰਕੇ ਇਸ ਨੇ ਇਹ ਗਲਤ ਕੰਮ ਕੀਤਾ। ਥਾਣਾ ਮਲੌਦ ਦਾ ਇਹ ਆਪਣਾ ਰਹਿਣ ਵਾਲਾ ਜੀ, 22-23 ਸਾਲ ਦੀ ਉਮਰ ਹੈ ਜੀ। ਸਾਨੂੰ 15/2/2026 ਨੂੰ ਦਿਨ ਵਿੱਚ ਇਨਫੋਰਮੇਸ਼ਨ ਆਈ ਸੀ ਕਿ ਇੱਕ 10 ਸਾਲ ਦੀ ਬੱਚੀ ਇਸ ਵਿਅਕਤੀ ਦਾ ਉਹਨਾਂ ਦੇ ਘਰ ਆਉਣਾ ਜਾਣਾ ਸੀਗਾ। ਉਸ ਬੱਚੀ ਦੇ ਨਾਲ ਇਸਨੇ ਘਰ ਬੁਲਾ ਕੇ ਉਹਦੇ ਨਾਲ ਮਤਲਬ ਜ਼ਬਰਦਸਤੀ ਬਲਾਤਕਾਰ ਕੀਤਾ। ਤਾਂ ਅਸੀਂ ਸਾਡੀ ਇਹ ਨੋਡਲ ਅਫਸਰ ਸਬ ਇੰਸਪੈਕਟਰ ਸਬ ਡਿਵੀਜ਼ਨ ਚੋਂ ਇਹ ਬੁਲਾ ਕੇ ਉਸ ਲੜਕੀ ਦੀ ਸਟੇਟਮੈਂਟ ਰਿਕਾਰਡ ਕਰਕੇ ਉਸਦਾ FIR ਦਰਜ ਕੀਤੀ ਤੇ ਉਸਦਾ ਕੱਲ੍ਹ 16/2 ਨੂੰ ਪ੍ਰੋਪਰ ਮੈਡੀਕਲ ਕਰਵਾਇਆ ਤੇ ਕੱਲ੍ਹ ਅਸੀਂ ਇਹਨੂੰ ਅਰੈਸਟ ਕੀਤਾ 16/2/2025 ਨੂੰ ਸ਼ਾਮ ਦੇ ਵਕਤ ਟ੍ਰੇਸ ਆਊਟ ਕਰਕੇ ਅੱਜ ਇਹਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ। ਅੱਗੇ ਤਫਤੀਸ਼ ਜਾਰੀ ਹੈ।
ਤੇ ਪਹਿਲਾਂ ਵੀ ਸਰ ਇਹ 'ਤੇ ਕੋਈ ਆਰੋਪ?
ਕੋਈ ਪਹਿਲਾਂ ਦਰਜ ਨਹੀਂ, ਪਹਿਲਾ ਮੁਕੱਦਮਾ ਇਹਨੇ ਜਾਣੇ ਅਣਜਾਣੇ ਗਲਤੀ ਦੇ ਵਿੱਚ ਮਤਲਬ ਇਹਦੀ ਵੀ ਮਾਤਾ ਮਰੀ ਵੀ ਆ, ਘਰ ਵਿੱਚ ਕੋਈ ਕੰਟਰੋਲ ਜਾਂ ਕੋਈ ਮਾਤਾ ਪਿਤਾ ਦਾ ਪੂਰਾ ਸਹਾਰਾ ਨਾ ਹੋਣ ਕਰਕੇ ਇਸ ਨੇ ਇਹ ਗਲਤ ਕੰਮ ਕੀਤਾ। ਇੱਕ 10 ਸਾਲ ਦੀ ਬੱਚੀ ਇਸ ਵਿਅਕਤੀ ਦਾ ਉਹਨਾਂ ਦੇ ਘਰ ਆਉਣਾ ਜਾਣਾ ਸੀਗਾ। ਉਸ ਬੱਚੀ ਦੇ ਨਾਲ ਇਸਨੇ ਘਰ ਬੁਲਾ ਕੇ ਉਹਦੇ ਨਾਲ ਮਤਲਬ ਜ਼ਬਰਦਸਤੀ ਬਲਾਤਕਾਰ ਕੀਤਾ। ਘਰ ਵਿੱਚ ਕੋਈ ਕੰਟਰੋਲ ਜਾਂ ਕੋਈ ਮਾਤਾ ਪਿਤਾ ਦਾ ਪੂਰਾ ਸਹਾਰਾ ਨਾ ਹੋਣ ਕਰਕੇ ਇਸ ਨੇ ਇਹ ਗਲਤ ਕੰਮ ਕੀਤਾ। ਥਾਣਾ ਮਲੌਦ ਦਾ ਇਹ ਆਪਣਾ ਰਹਿਣ ਵਾਲਾ ਜੀ, 22-23 ਸਾਲ ਦੀ ਉਮਰ ਹੈ ਜੀ। ਸਾਨੂੰ 15/2/2026 ਨੂੰ ਦਿਨ ਵਿੱਚ ਇਨਫੋਰਮੇਸ਼ਨ ਆਈ ਸੀ ਕਿ ਇੱਕ 10 ਸਾਲ ਦੀ ਬੱਚੀ ਇਸ ਵਿਅਕਤੀ ਦਾ ਉਹਨਾਂ ਦੇ ਘਰ ਆਉਣਾ ਜਾਣਾ ਸੀਗਾ। ਉਸ ਬੱਚੀ ਦੇ ਨਾਲ ਇਸਨੇ ਘਰ ਬੁਲਾ ਕੇ ਉਹਦੇ ਨਾਲ ਮਤਲਬ ਜ਼ਬਰਦਸਤੀ ਬਲਾਤਕਾਰ ਕੀਤਾ। ਤਾਂ ਅਸੀਂ ਸਾਡੀ ਇਹ ਨੋਡਲ ਅਫਸਰ ਸਬ ਇੰਸਪੈਕਟਰ ਸਬ ਡਿਵੀਜ਼ਨ ਚੋਂ ਇਹ ਬੁਲਾ ਕੇ ਉਸ ਲੜਕੀ ਦੀ ਸਟੇਟਮੈਂਟ ਰਿਕਾਰਡ ਕਰਕੇ ਉਸਦਾ FIR ਦਰਜ ਕੀਤੀ ਤੇ ਉਸਦਾ ਕੱਲ੍ਹ 16/2 ਨੂੰ ਪ੍ਰੋਪਰ ਮੈਡੀਕਲ ਕਰਵਾਇਆ ਤੇ ਕੱਲ੍ਹ ਅਸੀਂ ਇਹਨੂੰ ਅਰੈਸਟ ਕੀਤਾ 16/2/2025 ਨੂੰ ਸ਼ਾਮ ਦੇ ਵਕਤ ਟ੍ਰੇਸ ਆਊਟ ਕਰਕੇ ਅੱਜ ਇਹਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ। ਅੱਗੇ ਤਫਤੀਸ਼ ਜਾਰੀ ਹੈ।
ਤੇ ਪਹਿਲਾਂ ਵੀ ਸਰ ਇਹ 'ਤੇ ਕੋਈ ਆਰੋਪ?
ਕੋਈ ਪਹਿਲਾਂ ਦਰਜ ਨਹੀਂ, ਪਹਿਲਾ ਮੁਕੱਦਮਾ ਇਹਨੇ ਜਾਣੇ ਅਣਜਾਣੇ ਗਲਤੀ ਦੇ ਵਿੱਚ ਮਤਲਬ ਇਹਦੀ ਵੀ ਮਾਤਾ ਮਰੀ ਵੀ ਆ, ਘਰ ਵਿੱਚ ਕੋਈ ਕੰਟਰੋਲ ਜਾਂ ਕੋਈ ਮਾਤਾ ਪਿਤਾ ਦਾ ਪੂਰਾ ਸਹਾਰਾ ਨਾ ਹੋਣ ਕਰਕੇ ਇਸ ਨੇ ਇਹ ਗਲਤ ਕੰਮ ਕੀਤਾ।